Media Action TV ਦੇ
Media Action TV ਦੇ
Media Action TV.
ਜੀ, Media Action TV ਦੇ।
Media Action TV.
ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਨੂ ਢਿੱਲੋਂ, Media Action TV ਦੇ
देख रहे हैं Media Action TV.
Media Action
ਕੀਤਾ ਗਿਆ ਹੈ।
ਸਾਨੂੰ ਪਿਤੇ ਦੇ ਹੁਕਮਾਂ ਅਨੁਸਾਰ ਅਸੀਂ ਮਾਨਵਤਾ ਭਲਾਈ ਦੀ ਸੇਵਾ ਲਈ, ਜੋ ਪਿਤੇ ਦੇ ਬਚਨ ਨੇ, ਜੋ ਪਿਤੇ ਦਾ ਮਾਨਵਤਾ ਭਲਾਈ ਦਾ ਕੰਮ ਹੈ, ਉਹਦੇ ਰਾਹੀਂ ਅਸੀਂ ਆਪਣੀ ਪੱਚੀਵੀਂ ਐਨੀਵਰਸਰੀ ਦੀ ਖੁਸ਼ੀ ਵਿੱਚ ਪੰਦਰਾਂ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜੀ। ਉਹ ਪਿਤਾ ਜੀ ਰਹਿਮਤ ਕਰਨ ਸਾਡੇ ਤੇ, ਪਰਿਵਾਰ ਤੇ ਸਾਡੇ ਸਾਰੇ ਸਤਿਗੁਰ ਰਹਿਮਤ ਬਣਾਈ ਰੱਖੇ ਜੀ। ਪਿਤਾ ਜੀ ਆਈ ਸੇਵਾ ਚਲਾਈ ਰੱਖਣ, ਸਤਸੰਗ ਸੇਵਾ 'ਚ ਸਿਮਰਨ ਕਰਦੇ ਰਹੇ।
ਇਹ ਹਰ ਸਾਲ ਹੀ ਹਰ ਸਾਲ ਹੀ ਕਰਦੇ ਹੋ ਇਦਾਂ ਮਾਨਵਤਾ ਲਈ?
ਨਹੀਂ ਜੀ, ਪਹਿਲੇ ਵਾਰੀ ਕਰਿਆ ਜੀ।
ਔਰ ਕੋਈ ਅ, ਪੌਦੇ ਵਗੈਰਾ ਵੀ ਲਾਉਂਦੇ ਹੋ ਜਾਂ ਕੁਛ ਇਸ ਤਰ੍ਹਾਂ?
ਪੌਦੇ ਵਗੈਰਾ ਲਾਵਾਂਗੇ ਜੀ। ਸਾਡੀ ਇੱਕੀ ਤਰੀਕ ਨੂੰ ਪੱਚੀਵੀਂ ਐਨੀਵਰਸਰੀ ਹੈ ਜੀ, ਉਸ ਦਿਨ ਅਸੀਂ ਪੌਦੇ ਵੀ ਲਗਾਵਾਂਗੇ ਜੀ, ਪੱਚੀ ਪੌਦੇ ਲਾਏ ਜਾਣਗੇ।
ਅੱਛਾ, ਠੀਕ ਠੀਕ।